ਉਹਦੀ ਕੈਨੇਡਾ 'ਚ ਹੋਈ ਮੌਤ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਕੈਨੇਡਾ 'ਚ ਮੈਂ ਬੇਟੀ ਦਾ ਸ਼ਾਦੀ ਕਰੀ ਤੀ ਜੀ ਮਨਿੰਦਰ ਕੇ ਨਾਲ। ਉਹਨੇ 3 ਮਹੀਨਿਆਂ ਬਾਅਦ ਮਨਿੰਦਰ ਬੁਲਾ ਲਿਆ। ਉਹ ਤੋਂ ਬਾਅਦ ਉੱਥੇ ਜਾ ਕੇ ਕੁੱਟਮਾਰ ਕਰਨ ਲੱਗਿਆ, ਉਹਨੇ ਹੱਤਿਆ ਕਰ ਦਿੱਤੀ ਮੁੰਡੇ ਦੀ। ਨਾ ਫੋਨ ਤੋੜਤਾ, ਨਾ ਸਾਡੇ ਨਾਲ ਕੋਈ ਗੱਲ ਕਰਾਉਂਦਾ ਸੀ। ਇਸ ਕਰਕੇ ਕੋਈ ਸਾਨੂੰ ਉਹਨੇ ਨਹੀਂ ਦੱਸਿਆ ਹੈਗਾ। ਉਹਨੇ ਉਹਦਾ ਪਾਸਪੋਰਟ ਖੋਹ ਲਿਆ, ਕੋਈ ਆਉਣ ਦੀ ਕੋਈ ਨਹੀਂ ਉਹ ਕਰਿਆ ਹੈਗਾ ਜੀ। ਉਹਦੇ ਨਾਲ ਗੱਲ ਕਰ ਲਓ ਸੱਚ।
ਜਗਤਾਰ ਸਿੰਘ ਜੀ, ਤੁਸੀਂ ਆਪਣੇ ਮਨਪ੍ਰੀਤ ਦੇ ਕੀ ਲੱਗਦੇ ਹੋ?
ਮੈਂ ਮਨਪ੍ਰੀਤ ਦਾ ਚਾਚਾ ਜੀ, ਮੇਰੀ ਭਤੀਜੀ ਸੀ। ਅਸੀਂ 30 ਅਗਸਤ 2022 ਨੂੰ ਮਨਿੰਦਰ ਸਿੰਘ son of Gurpreet Singh ਦੇ ਨਾਲ ਉਹਦਾ ਰਿਸ਼ਤਾ ਕੀਤਾ ਸੀ। ਮੈਰਿਜ ਸੀ ਉਹਦੀ। ਮੈਰਿਜ ਤੋਂ ਪਹਿਲਾਂ ਵੀ ਉਹ ਸਾਡੇ ਕੋਲੋਂ ਡਿਮਾਂਡ ਕਰਨ ਲੱਗੇ ਵੀ ਇਹ ਨਹੀਂ, ਇਹ ਚੀਜ਼ ਚਾਹੀਦੀ ਆ, ਪੈਸਿਆਂ ਬਾਰੇ ਡਿਮਾਂਡ ਕਰਨ ਲੱਗਿਆ। ਅਸੀਂ ਉਹਨਾਂ ਦੀ ਪੂਰੀ ਡਿਮਾਂਡ ਪੂਰੀ ਕਰੀ। ਮੈਰਿਜ ਤੋਂ ਪਹਿਲਾਂ ਅਸੀਂ ਪੈਲਸ ਕਰ ਲਿਆ ਸਮਾਣੇ ਜੀ। ਉਸ ਤੋਂ ਬਾਅਦ ਕਹਿੰਦੇ ਸਾਨੂੰ ਇਹ ਪੈਲਸ ਪਸੰਦ ਨਹੀਂ, ਸਾਨੂੰ ਪੈਲਸ ਚਾਹੀਦਾ ਜੀ ਨਾਭੇ ਗੋਲਡਨ ਪਾਮ, ਗ੍ਰੈਂਡ ਪਾਮ। ਅਤੇ ਸਾਡਾ 50,000 ਰੁਪਇਆ ਉੱਥੇ ਬੁੱਕ ਕਰਿਆ ਹੋਇਆ ਤੇ ਸਾਈ ਦਿੱਤੀ ਹੋਈ, ਉਹ ਵੀ ਉਹਨਾਂ ਨੇ ਅਸੀਂ ਉੱਥੇ ਛੱਡਿਆ ਅਤੇ ਅਸੀਂ ਉਹਨਾਂ ਦੇ ਕਹਿਣ ਦੇ ਮੁਤਾਬਕ ਨਾਭਾ ਗ੍ਰੈਂਡ ਪਾਮ ਦੇ ਵਿੱਚ ਉਹਦੀ ਪੂਰੀ ਸ਼ਾਦੀ ਕਰੀ ਜੀ। ਉਹ ਬੰਦੇ ਇੰਨੇ ਲਾਲਚੀ ਸੀ ਜੀ ਦਾਜ ਦਹੇਜ ਬਾਰੇ, ਅਸੀਂ ਇਹਨੇ ਪੂਰਾ ਘਰ ਭਰਿਆ, ਪਰ ਫਿਰ ਵੀ ਉਹਨੇ ਇੱਕ ਪਲਾਨ ਸੀ ਉਹਨਾਂ ਦਾ। ਸਾਡੀ ਬੇਟੀ ਦੀ ਆਈਲੈਟਸ ਕਰੀ ਹੋਈ ਸੀ, ਬੀਕੌਮ ਸਾਡੀ ਬੇਟੀ ਦੀ ਕਰੀ ਹੋਈ ਸੀ। ਉਹਨਾਂ ਨੇ ਆਈਲੈਟਸ ਦੇ ਲਾਲਚ ਦੇ ਵਿੱਚ ਸਾਡੇ ਉਹਦੇ ਰਿਸ਼ਤਾ ਲੈ ਲਿਆ ਅਤੇ ਸਾਰੇ ਪੈਸੇ ਵੀ ਸਾਤੋਂ ਲੈ ਗਏ। ਸਾਡੇ ਪੈਸੇ ਲਾ ਕੇ ਸਾਡੀ ਕੁੜੀ ਉਹਨੇ ਬਾਹਰ ਤੋਰਤੀ। ਸਾਡੀ ਬੇਟੀ ਨੇ ਬਾਹਰ ਜਾਣ ਤੋਂ ਬਾਅਦ 3 ਮਹੀਨਿਆਂ ਦੇ ਅੰਦਰ ਉਹਦਾ ਜਿਹੜਾ ਘਰ ਵਾਲਾ ਸੀ ਮਨਿੰਦਰ ਸਿੰਘ, ਉਸ ਨੂੰ ਵੀ ਨਾਲ ਬੁਲਾ ਲਿਆ। 3 ਮਹੀਨੇ ਬਾਅਦ ਸਪਾਊਸ ਵੀਜ਼ੇ 'ਤੇ ਉਹ ਵੀ ਚਲਾ ਗਿਆ। ਚਲੇ ਜਾਣ ਤੋਂ ਬਾਅਦ ਉਹ ਪੈਸੇ ਦੀ ਡਿਮਾਂਡ ਕਰਦਾ ਸੀ ਵੀ ਤੇਰੇ ਮਾਂ ਬਾਪ ਤੋਂ ਘਰੋਂ ਪੈਸੇ ਮੰਗਾ, ਅਤੇ ਉਹਦੇ ਨਾਲ ਕੁੱਟਮਾਰ ਕਰਦਾ ਸੀ। ਅਸੀਂ ਨੇ ਬਹੁਤ ਕੁਛ ਕਿਹਾ ਪਰ ਇਹ ਨਹੀਂ ਸਮਝੇ। ਇਸ ਸਾਜ਼ਿਸ਼ ਦੇ ਵਿੱਚ ਇਹਦੀ ਮਾਂ ਅਤੇ ਇਹਦੇ ਬਾਪ ਦਾ ਪੂਰਾ ਹੱਥ ਹੈ। ਇਹਦੀ ਮਾਂ ਦੇ ਕਾਰਨ, ਇਹਦੇ ਬਾਪ ਦੇ ਕਾਰਨ ਹੀ ਸਾਡੀ ਬੇਟੀ ਦਾ ਕਤਲ ਹੋਇਆ, ਸਾਡੀ ਬੇਟੀ ਦਾ ਮਰਡਰ ਹੋਇਆ ਹੈ। ਅਸੀਂ ਬਹੁਤ ਵਾਰ ਗਏ ਇਹਨਾਂ ਕੋਲ ਪੰਚਾਇਤਾਂ ਲੈ ਕੇ ਵੀ ਸਾਡੀ ਬੇਟੀ, ਸਾਡੇ ਬੱਚੇ ਮਾਰੇ ਜਾਣਗੇ, ਸਾਡੇ ਬੱਚਿਆਂ ਨੂੰ ਬੁਲਾ ਦਿਓ, ਪਰ ਇਹਨਾਂ ਨੇ ਕਿਸੇ ਤਰ੍ਹਾਂ ਦੀ ਕੋਈ ਨਹੀਂ ਸੁਣਵਾਈ ਨਹੀਂ ਕਰੀ। ਸਾਨੂੰ ਕਦੇ ਕਹਿੰਦੇ ਅਸੀਂ ਮਹੀਨੇ ਬਾਅਦ ਬੁਲਾ ਦਿੰਦੇ ਹਾਂ, ਕਦੇ ਕਹਿੰਦੇ ਸੀ ਅਸੀਂ 2 ਮਹੀਨੇ ਬਾਅਦ ਬੁਲਾ ਦਿੰਦੇ ਹਾਂ। ਲਾਸਟ ਘਰ ਸਾਡਾ ਫੈਸਲਾ ਹੋਇਆ ਵੀ ਅਸੀਂ ਇਹ 12 ਅਪ੍ਰੈਲ ਦਾ ਲਾਸਟ ਪੇਪਰ ਸੀ ਸਾਡੀ ਬੇਟੀ ਦਾ, ਮਨਪ੍ਰੀਤ ਕੌਰ ਦਾ। ਇਹ ਕਹਿੰਦੇ ਵੀ ਪੇਪਰਾਂ ਤੋਂ ਬਾਅਦ ਅਸੀਂ ਤੁਹਾਡੇ ਦੋਵੇਂ ਬੱਚਿਆਂ ਨੂੰ ਬੁਲਾ ਦਾਂਗੇ। ਅਸੀਂ ਇਹ ਵੀ ਕਿਹਾ ਵੀ ਜੇ ਤੁਸੀਂ ਨਹੀਂ ਬੁਲਾਉਂਦੇ, ਅਸੀਂ ਪੱਲੋਂ ਟਿਕਟ ਲਾ ਕੇ ਅਸੀਂ ਸਾਡੇ ਬੱਚਿਆਂ ਨੂੰ ਬੁਲਾ ਦਿੰਦੇ ਹਾਂ ਵੀ ਸਾਡੀ ਬੇਟੀ ਨੂੰ ਖਤਰਾ ਹੈ। ਪਰ ਇਹਦੀ ਮਾਂ ਨੇ ਸਾਡੀ ਇੱਕ ਨਹੀਂ ਮੰਨੀ। ਇਹਦੀ ਮਾਂ ਸੁਰਿੰਦਰਪਾਲ ਕੌਰ ਖਾਸ ਕਰਕੇ ਇਹਦੇ ਵਿੱਚ ਜ਼ਿੰਮੇਵਾਰ ਹੈ ਅਤੇ ਗੁਰਪ੍ਰੀਤ ਸਿੰਘ ਇਹਦਾ ਜੋ ਬਾਪ ਆ, ਉਹ ਇਹਦੇ ਖਾਸ ਜ਼ਿੰਮੇਵਾਰ ਹੈ। ਅਤੇ ਇੱਕ ਹੋਰ ਸ਼ਖਸ ਹੈ ਇਹਦੇ ਪਿੰਡ ਦੇ ਵਿੱਚ ਜਿਸ ਦੀ ਇਹ ਸਾਜ਼ਿਸ਼ ਹੈ। ਉਹ ਸਾਰਾ ਜਦੋਂ ਵੀ ਪ੍ਰਸ਼ਾਸਨ ਕਾਰਵਾਈ ਕਰੂਗਾ, ਉਹ ਸਾਰਾ ਸਾਹਮਣੇ ਆ ਜਾਊਗਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਿਵੇਂ ਸਾਡੀ ਬੇਟੀ ਮਰੀ ਹੈ, ਇਸ ਦਾ ਨਿਆਂ ਹੋਣਾ ਚਾਹੀਦਾ ਕਿ ਆਉਣ ਵਾਲੇ ਟਾਈਮ 'ਚ ਕਿਸੇ ਵੀ ਬੇਟੀ ਦੇ ਨਾਲ ਇਹ ਨਾ ਹੋਵੇ।
ਲਾਭ ਸਿੰਘ ਜੀ, ਮਨਪ੍ਰੀਤ ਦੀ ਮੌਤ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਨਪ੍ਰੀਤ ਦੀ ਮੌਤ ਬਹੁਤ ਦਰਦਨਾਕ ਹੋਈ ਹੈ, ਬਹੁਤ ਮਾੜਾ ਹੋਇਆ ਇਸ ਨਾਲ। ਬਹੁਤ ਸ਼ਰੀਫ ਬੱਚੀ ਸਾਡੇ ਮਤਲਬ ਭਾਈਚਾਰੇ ਪੜੋਸ 'ਚੋਂ ਆ। ਬਹੁਤ ਹੀ ਮਾੜਾ ਹੋਇਆ, ਜਿੰਨਾ ਵੀ ਕਹਿ ਸਕਦੇ ਉਸ ਤੋਂ ਵੱਧ ਮਾੜਾ ਹੋਇਆ ਜਿੰਨਾ ਵੀ।
ਜ਼ਿਲ੍ਹਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਜ਼ਿਲ੍ਹਾ ਪ੍ਰਸ਼ਾਸਨ ਤੋਂ ਇਸ ਦੀ ਜਾਂਚ ਪੂਰਾ ਨਿਆਂ ਹੋਏ, ਮਤਲਬ ਸਾਨੂੰ ਇਨਸਾਫ ਮਿਲੇ ਇਹਦਾ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਇਨਸਾਫ ਮਿਲੇ ਇਹਦਾ ਜੋ ਵੀ ਹੋਇਆ।